ਹਾਏ ਹਾਏ, ਇਹ ਤੇ ਅਨਨੋਨ ਨੰਬਰ ਆ, ਮੈਂ ਨਹੀਂ ਚੁੱਕਣਾ, ਰਹਿਣ ਦੇ ਪਰੇ।
ਭਾਬੀ ਜੀ।
ਆ ਜਾਣਾ ਵਾ, ਬਹਿ ਜਾ।
ਮੈਂ ਤੁਹਾਨੂੰ ਜਿਹੜੀ ਕੰਮ ਕਿਹਾ ਸੀ, ਕੀਤੀ ਸੀ ਵੀਰ ਨਾਲ ਗੱਲ?
ਕੰਮ ਕੀਤੀ ਤੇ ਹੈਗੀ ਸੀ ਗੱਲ ਬਹੁ, ਮੈਂ ਤੇ ਆਪਣੇ ਤਰੀਕੇ ਨਾਲ ਕੀਤੀ ਸੀ। ਮੈਂ ਤਾਂ ਸਗੋਂ ਤੇਰਾ ਨਾਮ ਨਹੀਂ ਲਿਆ। ਮੈਂ ਚੱਲ ਇਹਨੂੰ ਟੋਹ ਕੇ ਵੇਖਨੀ ਭਲਾ ਕੀ ਕਹਿੰਦੇ ਆ। ਮੈਂ ਨਹੀਂ, ਉਹ ਤੇ ਸਾਫ਼ ਮੁੱਕਰ ਗਿਆ ਸੀਗਾ, ਉਹ ਤੇ ਵਾਣ ਨੂੰ ਤਲਵਾਰਾਂ ਮਾਰਦਾ ਹੀ।
ਵੈਸੇ ਨਾ ਭਾਬੀ ਗੁੱਸਾ ਨਾ ਕਰਿਓ, ਵੀਰ ਨਾ ਵੈਸੇ ਸੋਚਦੇ ਨਹੀਂ ਹੈਗੇ ਗੱਲ ਕਰਨ ਲੱਗਿਆ। ਉਦਾਂ ਇੰਨੇ ਪੜ੍ਹੇ ਲਿਖੇ ਨੇ, ਪਰ ਸੋਚ ਇਹਨਾਂ ਦੀ ਹੱਲੇ ਵੀ ਪੁਰਾਣੀ ਹੈ। ਜੇ ਤੁਸੀਂ ਕਿਹਾ ਸੀ ਨਾ ਮੈਂ ਗੱਲ ਕਰਕੇ ਵੇਖਾਂਗੀ, ਮੈਨੂੰ ਤੇ ਉਦੋਂ ਹੀ ਪਤਾ ਸੀ ਵੀ ਇਹਨਾਂ ਨੇ ਨਹੀਂ ਕਿਸੇ ਪਾਸੇ ਲੱਗਣਾ।
ਮੈਂ ਤੇ ਭੈਣ ਸਗੋਂ ਤੇਰਾ ਨਾਮ ਨਹੀਂ ਲਿਆ, ਮੈਂ ਤੇ ਇੰਨੀ ਗੱਲ ਕਹੀ ਸੀ ਮੈਂ ਵੀ ਇਦਾਂ ਹਨਾ ਵੀ ਜਦੋਂ ਬੰਦਾ ਇੱਕ ਦੂਜੇ ਨੂੰ ਜਾਣਦਾ ਹੋਵੇ ਤੇ ਚੱਲ ਰਿਸ਼ਤਾ ਉੱਥੇ ਕਰ ਹੀ ਲੈਣਾ ਚਾਹੀਦਾ। ਕਹਿੰਦੇ ਨਾ, ਇਹ ਗੱਲ ਅੱਜ ਕੀਤੀ ਮੁੜ ਕੇ ਨਾ ਕਰੀ। ਇਹ ਕਹਿੰਦੇ ਪਹਿਲਾਂ ਹੀ ਭੇਤ ਖੋਹ ਲੈਂਦੇ ਆ ਸਾਰੇ ਆਪਣੇ ਤੇ ਬਾਅਦ ਚ ਫਿਰ ਇਹਨਾਂ ਦਾ ਕੋਈ ਪਤਾ ਹੀ ਨਹੀਂ ਹੁੰਦਾ।
ਹੂੰ ਵੀਰ ਨਾਲ ਨਹੀਂ ਕੋਈ ਫਾਇਦਾ ਗੱਲ ਕਰਨ ਦਾ, ਤੇ ਮੰਮੀ ਵੀ ਉਦਾਂ ਦੇ, ਉਹਨਾਂ ਨਾਲ ਵੀ ਨਹੀਂ ਕੋਈ ਫਾਇਦਾ ਹੈ ਗੱਲ ਕਰਨ ਦਾ। ਮੈਂ ਤਾਂ ਹੀ ਤੁਹਾਡੇ ਨਾਲ ਕੀਤੀ। ਜੇ ਇਹ ਚੰਗੇ ਹੋਣ ਤੇ ਮੈਂ ਆਪਣੇ ਮਾਂ ਨਾਲ ਤੇ ਭਰਾ ਨਾਲ ਗੱਲ ਕਰਦੀ।
ਮੈਂ ਤਾਂ ਪੁੱਤ ਤਾਂ ਹੀ ਪਹਿਲਾਂ ਗੱਲ ਛੇੜੀ ਵੀ ਚੱਲ ਜੇ ਗੱਲ ਮੰਨੂਗਾ ਮੇਰੀ ਤੇ ਚੱਲ ਮੈਂ ਹੌਲੀ ਹੌਲੀ ਗੱਲ ਕਰੂੰਗੀ ਤੇਰੀ, ਪਰ ਉਹਨੇ ਤੇ ਸੁਣੀ ਨਹੀਂ ਕਿਤੇ, ਉਹ ਤਾਂ ਬਹੁਤ ਬੋਲਦੇ ਸੀਗੇ। ਤੇ ਤੈਨੂੰ ਤਾਂ ਮੈਂ ਉਦੋਂ ਵੀ ਸੱਚ ਕਿਹਾ ਸੀਗਾ ਤੂੰ ਚਾਚੀ ਨਾਲ ਗੱਲ ਕਰ ਹਾਂ।
ਮੈਂ ਉਹਨਾਂ ਨਾਲ ਕੀਤੀ ਤੇ ਸਹੀ ਗੱਲ, ਮੈਂ ਤੁਹਾਡੇ ਕਹਿ- ਨਾਲ ਗੱਲ ਕਰਨ ਤੋਂ ਬਾਅਦ ਨਾ ਉਹਨਾਂ ਨਾਲ ਜਾ ਕੇ ਗੱਲ ਕਰਕੇ ਆਈ ਹਾਂ। ਚਾਚੀ ਆਂਦੇ ਸੀ ਚਲ ਕੋਈ ਗੱਲ ਨਹੀਂ, ਮੈਂ ਵੇਖਦੀ ਹਾਂ ਸਾਰਾ ਕੁਝ, ਤੇ ਉਹਨਾਂ ਨਾਲ ਇੱਕ ਵਾਰੀ ਜਾ ਕੇ ਫੇਰ ਗੱਲ ਕਰਦੀ ਵੀ ਤੁਸੀਂ ਪਤਾ ਨਹੀਂ ਕੀਤਾ ਹੈਗਾ, ਪੁੱਛੋ ਕਿਸੇ ਨੂੰ।
ਆਹੋ, ਤੂੰ ਉਹਨੂੰ ਚਾਚੀ ਨੂੰ ਕਿਹਾ ਕਿਹਾ ਤੁਸੀਂ ਗੱਲ ਤੋਰੋ ਕਿਸੇ ਬੰਨੇ। ਮੈਂ ਕਿਹਾ ਹੁਣ ਜੇ ਵਿਆਹ ਉੱਥੇ ਕਰਾਉਣਾ ਵਾ ਤੇ ਫਿਰ ਉਹਨੂੰ ਹੀ ਕਿਹਾ, ਹੋਰ ਕਿਸੇ ਨੇ ਤੇ ਨਹੀਂ ਮੰਨਣੀ ਕਿਸੇ ਦੀ, ਠੀਕ ਆ? ਆਪੇ ਕਿਸੇ ਬੰਨੇ ਗੱਲ ਤੋਰਨਗੇ।
ਹਾਂ ਚਲੋ ਕੋਈ ਗੱਲ ਨਹੀਂ, ਇੱਕ ਵਾਰੀ ਗੱਲ ਕਰਕੇ ਵੇਖ ਲੈਂਦੇ ਹਾਂ।
ਹਨਾ, ਕਿਉਂਕਿ ਮੰਮੀ ਨੇ ਤਾਂ ਨਹੀਂ ਮੰਨਣਾ, ਤੈਨੂੰ ਪਤਾ ਤਾਂ ਹੈਗਾ ਮੰਮੀ ਦੇ ਸੁਭਾਅ ਦਾ ਤੇ ਤੇਰੇ ਵੀਰ ਦੇ ਸੁਭਾਅ ਦਾ ਵੀ ਪਤਾ ਵਾ। ਤੇ ਰਹਿ ਗਈ ਹੁਣ ਗੱਲ ਡੈਡੀ ਦੀ, ਠੀਕ ਆ? ਜੇ ਹੁਣ ਡੈਡੀ ਤੈਨੂੰ ਪੁੱਛਣਗੇ ਨਾ ਤੇ ਤੂੰ ਸਾਫ਼ ਹੀ ਮਨਾ ਕਰਦੀ ਆਪੇ, ਹੈਂ? ਜੇ ਤੇ ਬਹੁ ਤੇਰਾ ਹੁਣ ਉੱਥੇ ਹੋਏ ਨਾ ਸੰਜੋਗ ਤੇ ਫਿਰ ਤੇਰਾ ਉੱਥੇ ਰਿਸ਼ਤਾ ਹੋ ਜਾਣਾ ਵਾ, ਜੇ ਨਾ ਹੋਏ ਤੇ ਫਿਰ ਅੱਗੇ ਰੱਬ ਹੀ ਆਸਰਾ ਵਾ। ਹੁਣ ਤੂੰ ਵੇਖ ਲੈ ਕਿੱਦਾਂ ਕਰਨੀ ਆ।
ਚਲੋ ਕੋਈ ਨਹੀਂ, ਮੈਂ ਇੱਕ ਵਾਰੀ ਚਾਚੀ ਨਾਲ ਤੇ ਗੱਲ ਕਰਕੇ ਆਉਂਦੀ ਹਾਂ ਨਾ।
ਚਾਚੀ ਨਾਲ ਵੀ ਗੱਲ ਕਰਾ ਤੇ ਡੈਡੀ ਨੂੰ ਜਵਾਬ ਦੇ ਦੀ।
ਕੋਈ ਗੱਲ ਨਹੀਂ, ਪੁੱਛਣਗੇ ਜੇ ਪੁੱਛਣਗੇ ਦੇ ਦਾਂਗੇ ਜਵਾਬ।
ਕਹੀਂ ਮੈਨੂੰ ਨਹੀਂ ਪਸੰਦ ਹੈਗਾ ਮੁੰਡਾ ਜੇ।
ਉਦਾਂ ਤੇ ਮੈਂ ਮੰਮੀ ਨੂੰ ਵੀ ਦਿੱਤਾ ਸੀ, ਪਰ ਕੋਈ ਨਹੀਂ, ਵੇਖ ਲੈਂਦੇ ਗੱਲ ਕਰਕੇ। ਪਰ ਇੱਕ ਗੱਲ ਹੈ ਭਾਬੀ, ਮੇਰੀ ਮਾਂ ਨੂੰ ਨਾ ਯਕੀਨ ਨਹੀਂ ਹੈਗਾ ਮੇਰੇ ਤੇ। ਉਹਨਾਂ ਨੇ ਮੈਂ ਜੇ ਮੰਨ ਲਓ ਕਹਿ ਦਿੱਤਾ ਹੋਣਾ ਕਿ ਮੈਂ ਨਹੀਂ ਉੱਥੇ ਰਿਸ਼ਤਾ ਕਰਨਾ, ਉਹਨਾਂ ਨੇ ਅੱਗੇ ਕਿਹਾ ਹੀ ਨਹੀਂ ਹੋਣਾ, ਤਾਂ ਹੀ ਤੇ ਡੈਡੀ ਨੇ ਹੁਣ ਮੈਨੂੰ ਪੁੱਛਣਾ ਵਾ। ਤੇ ਜੇ ਮੈਂ ਉਹਨਾਂ ਨੂੰ ਇੱਕ ਵਾਰੀ ਨਾ ਕਰ ਦਾਂਗੀ ਨਾ, ਜੇ ਦੋਹਰੇ ਵਾਰੀ ਮੈਨੂੰ ਕਹਿ ਜਾਣਗੇ ਨਾ, ਤੇ ਤਾਂ ਕਿਉਂ ਮੇਰੀ ਮਾਂ ਹੀ ਨਹੀਂ ਸੁਣਦੀ ਹੈਗੀ।
ਤੈਨੂੰ ਪਤਾ ਤੇ ਹੈਗਾ ਮੰਮੀ ਦੇ ਸੁਭਾਅ ਦਾ ਕਿੱਦਾਂ ਦਾ ਵਾ, ਮੰਮੀ ਕਿਸੇ ਦੀ ਸੁਣਦੀ ਅੱਗੇ ਵੀ?
ਉਹ ਤੁਸੀਂ ਦੱਸਿਆ ਨਹੀਂ ਮੈਨੂੰ ਕੋਈ ਕੋਈ ਸਲਾਹ ਬਾਤ ਦੱਸੋ ਮੈਨੂੰ। ਉਹ ਰੋਜ਼ ਫੋਨ ਕਰ ਛੱਡਦਾ ਰਿਸ਼ਤੇ ਵੱਲੋਂ।
ਤੇ ਕੋਈ ਗੱਲ ਨਹੀਂ, ਫੋਨ ਕਰਕੇ ਉਹਨੂੰ ਹਾਂ ਕਰ ਦੋ।
ਹਾਂ ਕਰਦਾ।
ਆਹੋ।
ਸਲਾਹ ਹੋ ਗਈ ਘਰ 'ਚ ਸਾਰੀ?
ਤੇ ਸਲਾਹ ਹੀ ਸਲਾਹ ਵਾ, ਹੋਰ ਕਿਹਨੂੰ ਪੁੱਛਣਾ ਈ?
ਮੈਂ ਕੁੜੀ ਨਾਲ ਗੱਲ ਕਰ ਲਈ ਆ?
ਆਹੋ ਕੀਤੀ ਸੀ। ਆਂਦੀ ਕੋਈ ਨਹੀਂ, ਜੋ ਤੁਹਾਡਾ ਜੀ ਕਰਦਾ ਕਰ ਦੋ।
ਕੀ ਆਂਦੀ? ਜੀ ਕਰਦੇ ਦੀ ਨੀ ਗੱਲ ਹੁੰਦੀ। ਤੂੰ ਉਦੋਂ ਕਹਿੰਦੀ ਆ ਨਾ ਵੀ ਕੁੜੀ ਅਜੇ ਮੰਨਦੀ ਨੀ ਗੀ, ਵੀ ਚੰਗੀ ਤਰ੍ਹਾਂ ਨਹੀਂ ਗੱਲਬਾਤ ਉਹਦੇ ਨਾਲ ਹੋਈ ਸਾਰੀ, ਤੇ ਉਹ ਨਾ ਵੀ ਮੈਂ ਉਹਨੂੰ ਕਹਿ ਦਾਂ ਤੇ ਮੁੜ ਕੇ ਤੁਹਾਡਾ ਇੱਥੋਂ ਅਮ, ਤੁਸੀਂ ਕਹਿ ਰਹੇ ਵੀ ਨਹੀਂ ਅਸੀਂ ਕਰਨਾ ਹੀ ਨਹੀਂ ਕਰਨਾ, ਮੈਂ ਐਵੇਂ ਝੂਠਾ ਪੈ ਜਾ।
ਸਾਰੀਆਂ ਗੱਲਾਂ ਨਿਆਣਿਆਂ ਨੇ ਪੁੱਛ ਪੁੱਛ ਕਰਨੀਆਂ, ਪਹਿਲਾਂ ਮੈਨੂੰ ਇਹ ਗੱਲ ਦੱਸੋ, ਮਾਂ ਪਿਓ ਹੀ ਕਰਦੇ ਹੁੰਦੇ ਸੀ, ਆ ਨਵੇਂ ਕੰਮ ਤੁਹਾਡੇ ਕੋਲ ਸੁਣ ਲਏ ਨੇ।
ਤੂੰ ਕਮਲੀ ਹੋ ਗਈ ਆ। ਜ਼ਮਾਨਾ ਦੱਸਾਂ ਕਿਹੜਾ ਚੱਲਣ ਡਿਆ ਵਾ? ਉਹ ਪਹਿਲੇ ਜ਼ਮਾਨੇ ਸੀ, ਹੁਣ ਨੀ ਉਹ ਕੰਮ ਰਹਿ ਗਿਆ, ਹੁਣ ਨਿਆਣਿਆਂ ਨੂੰ ਪੁੱਛਣਾ ਪੈਂਦਾ ਵਾ।
ਅੱਛਾ, ਫਿਰ ਨਿਆਣੇ ਕਹਿਣਗੇ ਸਾਡਾ ਫਲਾਣੇ ਥਾਂ ਕਰ ਦੋ, ਤੂੰ ਉੱਥੇ ਕਰ ਦੋਗੇ?
ਓਏ ਉਹ ਗੱਲ ਬਾਅਦ ਚ ਜਿਹੜੀ ਹੋਊ ਵੇਖੀ ਜਾਊਗੀ, ਹੋਣਾ ਨਹੀਂ ਹੋਣਾ, ਪਰ ਫਿਰ ਵੀ ਇੱਕ ਵਾਰੀ ਤੂੰ ਮੇਰੇ ਸਾਹਮਣੇ ਲਿਆ ਉਹਨੂੰ, ਮੈਂ ਇੱਕ ਵਾਰੀ ਗੱਲ ਤੇ ਕਰ ਲਾਂ ਉਹਦੇ ਨਾਲ। ਤੂੰ ਆਪਣੇ ਤੌਰ ਤੇ ਕਹੀ ਜਾਨੀ ਆ।
ਸਾਹਮਣੇ ਲਿਆਉਣ ਦੀ ਦੱਸ ਕੀ ਲੋੜ, ਉਹ ਤੇ ਨਿਆਣੀ ਹੈ, ਉਹਦੇ ਕੋਲ ਗੱਲ ਹੋਣੀ ਹੈ ਤੁਹਾਡੇ ਸਾਹਮਣੇ।
ਜਿਹਦਾ ਵਿਆਹ ਕਰਨਾ ਉਹ ਨਿਆਣੀ ਆ।
ਹੋਰ ਉਹ ਸਿਆਣੀ ਹੈ।
ਤੂੰ ਏਦਾਂ ਕਰ, ਉਹਨੂੰ ਆਵਾਜ਼ ਮਾਰ।
ਦੱਸ ਆਵਾਜ਼ ਕੀ ਮਾਰਨੀ ਹੈ, ਮੈਂ ਤਾਂ ਤੈਨੂੰ ਅਜੇ ਵੀ ਕਹਿਣ ਡਈ ਆ ਵੀ ਹਾਂ ਕਰ ਛੱਡ, ਭਾਰਾ ਲਾਈਏ ਸਿਰੋਂ ਆਪਣੇ।
ਚੱਲ ਮੈਨੂੰ ਇੱਕ ਵਾਰੀ ਪੁੱਛ ਲੈਣ ਦੇ, ਨਹੀਂ ਮਾਰਨੀ ਨਾ ਮੈਂ ਆਪੇ ਮਾਰ ਲੈਣੀ। ਨਾ ਪੁੱਤ ਨਾ, ਇੱਕ ਮਿੰਟ ਇੱਧਰ ਆਈ।
ਜੇ ਹੁਣ ਕੋਈ ਨੇਕੀ ਕਰੇਗੀ ਨਾ, ਅੱਗੋਂ ਪੈ ਜਾਈਦਾ ਹੁੰਦਾ ਵਾ।
ਉਹ ਚੁੱਪ ਕਰ।
ਹਾਂਜੀ ਡੈਡੀ ਜੀ, ਦੱਸੋ।
ਹੋਰ ਨਾ ਕਿੱਦਾਂ, ਠੀਕ ਆ?
ਹਾਂਜੀ, ਵਧੀਆ।
ਤੇ ਪੁੱਤ ਮੈਂ ਤੇ ਆ ਮਾਂ ਤੇਰੀ ਨਾਲ ਡਿਆ ਗੱਲ ਕਰਨਾ।
ਹਾਂਜੀ।
ਮੈਂ ਕਿਹਾ ਫਿਰ ਉਹ ਰਿਸ਼ਤੇ ਦੀ ਇੱਕ ਗੱਲ ਚੱਲੀ ਆ ਤੇ ਕਰ ਦਈਏ ਫਿਰ ਹਾਂ ਉਹਨਾਂ ਨੂੰ।
ਡੈਡੀ ਜੀ, ਮੈਂ ਤੇ ਮੰਮੀ ਨੂੰ ਉਦੋਂ ਹੀ ਜਵਾਬ ਦੇ ਦਿੱਤਾ ਸੀ ਕਿ ਮੈਂ ਨਹੀਂ ਉੱਥੇ ਰਿਸ਼ਤਾ ਕਰਾਉਣਾ। ਇਹਨਾਂ ਨੇ ਤੁਹਾਨੂੰ ਦੱਸਿਆ ਨਹੀਂ ਹੈ?
ਜਵਾਬ ਦੇਤਾ ਸੀ।
ਮੈਨੂੰ ਨੀ ਡੈਡੀ ਜੀ ਮੁੰਡਾ ਪਸੰਦ ਹੈਗਾ ਤੇ ਨਾਲੇ ਮੈਂ ਹਾਲੇ ਪੜ੍ਹਨਾ ਵਾ।
ਇਹ ਤਾਂ ਕਹਿਣ ਡਈ ਆ ਵੀ ਤੂੰ ਹਾਂ ਕਰ ਉਹਨੂੰ ਵਿਚੋਲੇ ਨੂੰ।
ਇਹ ਡੈਡੀ ਜੀ ਆਪਣੇ ਕੋਲੋਂ ਕਹੀ ਜਾਂਦੇ ਨੇ ਮੰਮੀ ਮੈਂ ਮੰਮੀ ਤੁਹਾਨੂੰ ਕਿਹਾ ਨਹੀਂ
ਚੰਗਾ ਭਲਾ ਤਾਂ ਹੈਗਾ, ਦੱਸ ਹੋਰ ਤੋਂ ਉੱਥੇ ਥਾਣੇਦਾਰ ਲੱਭਣਾ ਵਾ।
ਸੀ। ਡੈਡੀ ਜੀ, ਮੈਂ ਨਹੀਂ ਕਰਾਉਣਾ, ਮੈਨੂੰ ਮੈਨੂੰ ਸਰਦਾਰ ਮੁੰਡਾ ਚਾਹੀਦਾ ਵਾ।
ਪੱਕੀ ਗੱਲ ਆ?
ਇਸੇ ਕਰਕੇ ਮੈਂ ਆਨੀ ਹੈ ਵੀ ਨਿਆਣਿਆਂ ਨੂੰ ਨਹੀਂ ਪੁੱਛੀਦਾ।
ਹੁਣ ਇਹ ਤਾਂ ਤੂੰ ਮੈਨੂੰ ਕਹੀ ਜਾਣ ਡਈ ਆ ਵੀ ਉਹ ਕੁੜੀ ਕਹਿੰਦੀ ਕੋਈ ਗੱਲ ਹੀ ਨਹੀਂ, ਉਹ ਕਹਿਣ ਡਈ ਆ ਮੈਂ ਉਸੇ ਰਿਸ਼ਤਾ ਨਹੀਂ ਕਰਾਉਣਾ।
ਉਹ
ਡੈਡੀ ਜੀ, ਮੇਰੀ ਗੱਲ ਸੁਣ ਲਓ, ਜੇ ਤੁਸੀਂ ਮੇਰਾ ਜ਼ਬਰਦਸਤੀ ਕਰ ਵੀ ਦਿੱਤਾ ਨਾ, ਮੁੜ ਕੇ ਕੱਲ ਨੂੰ ਕੋਈ ਗੱਲਬਾਤ ਹੋ ਗਈ ਮੈਨੂੰ ਨਾ ਕਿਹੋ। ਬਾਕੀ ਹੁਣ ਤੁਸੀਂ ਆਪਣੀ ਮਰਜ਼ੀ ਕਰ ਲਓ, ਮੈਂ ਤੁਹਾਨੂੰ ਆਪਣਾ ਫੈਸਲਾ ਸੁਣਾ ਦਿੱਤਾ ਜੀ। ਮੰਮੀ ਤੇ ਪੈਸੇ ਵੀ ਜ਼ਿਆਦਾ ਜ਼ਬਰਦਸਤੀ ਕਰਦੇ ਨਾ।
ਓਦਾਂ ਪੁੱਤ ਥਾਂ ਚੰਗਾ ਹੀ, ਉਹ ਮੁੰਡਾ ਵੀ ਸੋਹਣਾ ਹੀ ਉਹ।
ਡੈਡੀ ਜੀ, ਮੈਂ ਨਹੀਂ ਬਾਹਰ ਬੂਰ ਨਹੀਂ ਮੈਂ ਜਾਣਾ, ਐਵੇਂ ਜਾ ਕੇ ਤੇ ਬਾਹਰ ਬੈਠੇ ਰਹੋ, ਆਪਣੇ ਮਾਂ ਪਿਓ ਨੂੰ ਮਿਲਣ ਖੁਣੋਂ ਵੀ ਬੈਠੇ ਰਹੀਏ, ਇੱਥੇ ਕਿਹੜੀ ਕਮਾਈ ਨਹੀਂ ਹੋ ਸਕਦੀ।
ਵੇਖ ਲਓ ਵਿਚੋਲਾ ਵੀ ਘਰ ਦਾ ਵਾ, ਮੇਰਾ ਦੋਸਤ ਹੀ ਆ, ਵਧੀਆ ਬੰਦਾ ਵਾ, ਉਹ ਆਂਦਾ ਜੀ ਵੀ ਬੜੇ ਚੰਗੇ ਅੱਗੇ, ਕਿੱਲੇ ਵੀ ਚਾਰ ਹੈਗੇ, ਮੁੰਡਾ ਵੀ ਸੋਹਣਾ ਵਾ।
ਤੇ ਫਿਰ ਹਾਂ ਕਰ ਛੱਡੋ। ਉਹ ਗੱਲ ਕਰਦੇ ਹੁੰਦੇ ਜੀ ਨਖੱਤੀ ਐ, ਤੈਨੂੰ ਮੈਂ ਕਹਿਣ ਡਈ ਆ ਪਿਓ ਤੇਰਾ ਜੋ ਕਹਿੰਦਾ ਹੋ ਲੈਂਦੇ ਆ, ਤੂੰ ਆਪੇ ਹੀ ਅੱਗੇ ਅੱਗੇ ਰਹਿਨੀ ਆ।
ਮੰਮੀ, ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਨਾ, ਮੈਂ ਹਾਲੇ ਪੜ੍ਹਨਾ ਵਾ ਤੇ ਆਪਣੇ ਪੈਰਾਂ ਤੇ ਸਟੈਂਡ ਹੋਣਾ ਵਾ।
ਨਖੱਤੀਏ, ਅੱਗੇ ਵੀ ਪੈਰਾਂ ਤੇ ਹੀ ਖਲੋਤੀ ਆ, ਬਾਅਦ ਚ ਤੇਰੇ ਵਰਗੀਆਂ ਅੱਖਾਂ 'ਚ ਘਸੁੰਨ ਦੇ ਦੇ ਰੋਂਦੀਆਂ ਹੁੰਦੀਆਂ, ਮਾਂ ਪਿਓ ਨੇ ਸਦਾ ਨੀ ਨਾਲ ਬੈਠੇ ਰਹਿਣਾ।
ਓਏ ਐਵੇਂ ਨਾ ਰੌਲਾ ਪਾਈ ਜਾ, ਚੁੱਪ ਕਰਕੇ ਤੇ ਬੈਠੀ ਰਹਿ। ਜਦੋਂ ਅਗਲੇ ਆਂਦੀ ਮੈਂ ਪੜ੍ਹਨਾ ਵਾ ਤੇ ਪੜ੍ਹ ਲੈਂਦੇ, ਕੋਈ ਗੱਲ ਨਹੀਂ, ਫਿਰ ਕੀ ਆ, ਅਸੀਂ ਕਿਹੜੀ ਅੱਗੇ ਹਾਂ ਕਰਤੀ ਆ ਜੀ।
ਡੈਡੀ ਜੀ, ਮੈਂ ਚਾਹੁੰਦੀ ਕਿ ਮੈਂ ਪੜ੍ਹੀ ਲਿਖੀ ਆ, ਕਿਸੇ ਮੁਕਾਮ ਤੇ ਪਹੁੰਚ ਜਾ, ਮੈਂ ਖੁਦ ਕਮਾਈ ਕਰਾਂ, ਮੈਨੂੰ ਕਿਸੇ ਤੋਂ ਹੱਥ ਅਡਾ ਕੇ ਮੰਗਣੇ ਨਾ ਪੈਣ। ਤੇ ਮੰਮੀ ਉਹ ਗੱਲ ਨੂੰ ਸਮਝਦੇ ਨਹੀਂ ਹੈਗੇ।
ਮੰਮੀ ਫਿਰ ਕੀ ਫਾਇਦਾ ਇੰਨੀ ਪੜ੍ਹਾਈ ਕਰਨ ਦਾ, ਫਿਰ ਮੈਨੂੰ ਦਸ ਹੀ ਕਰਾਉਣੀਆਂ ਸੀ ਤੇ ਉਦੋਂ ਵਿਆਹ ਛੱਡ ਦੇ।
ਚੱਲ ਕੋਈ ਗੱਲ ਨਹੀਂ, ਅਸੀਂ ਉਹਨੂੰ ਕਹਿ ਦਾਂਗੇ ਵੀ ਤੂੰ ਅਜੇ ਰੁਕ ਜਾ, ਕੁੜੀ ਪੜ੍ਹਨ ਡਈ ਆ, ਇਹਦੀ ਪੜ੍ਹਾਈ ਨਾ ਖਰਾਬ ਹੋਵੇ, ਥੋੜਾ ਚਿਰ ਹੋਰ ਰੁਕ ਜਾ, ਜਦੋਂ ਰਿਸ਼ਤਾ ਕਰਨਾ ਹੋਊ ਤੈਨੂੰ ਦੱਸ ਦਾਂਗੇ। ਬਥੇਰੇ ਰਿਸ਼ਤੇ ਕਰਾਉਂਦਾ ਵਾ ਉਹ।
ਉਹ ਇਹਨੇ ਟੀਚਰ ਲੱਗਣਾ ਵਾ ਆ, ਮੈਨੂੰ ਪਤਾ ਜਿੰਨਾ ਕਿ ਪੜ੍ਹਦੀ ਆ।
ਚਲੋ ਠੀਕ ਹੈ।
ਤੇ ਪੜ੍ਹਦੀ ਤਾਂ ਹੈ, ਹੋਰ ਦੱਸ ਕੀ ਕਰੇ।
ਕਦੀ ਮਾਂ ਪਿਓ ਨੂੰ ਨਾ ਹੀ ਨਹੀਂ ਕੀਤੀ, ਜੋ ਮਾਂ ਪਿਓ ਨੇ ਚੰਗਾ ਲੱਭਤਾ ਮਾੜਾ ਲੱਭਤਾ, ਚੱਲ ਉੱਥੇ ਨਿਆਣੇ ਨੇ ਆਖਣਾ ਕੋਈ ਨਹੀਂ ਡੈਡੀ ਜੀ ਠੀਕ ਆ।
ਮੰਮੀ ਹਰ ਇੱਕ ਮਾਂ ਪਿਓ ਨਾ ਆਪਣੇ ਬੱਚੇ ਦੀ ਗੱਲ ਸੁਣਦੇ ਆ, ਸਮਝਦੇ ਆ। ਬਸ ਤੁਸੀਂ ਆਂਦੇ ਹੋ ਕਿ ਹਾਂ ਜੋ ਅਸੀਂ ਕਹਿਤਾ ਉਹ ਹੋਣਾ ਚਾਹੀਦਾ ਵਾ, ਸਾਡੇ ਧੀ ਪੁੱਤ ਗਲਤ ਨੇ।
ਨਾਲੇ ਤੇਰੇ ਮਾਪਿਆਂ ਨੇ ਕਿਹੜਾ ਤੈਨੂੰ ਮਾੜਾ ਲੱਭ ਕੇ ਦਿੱਤਾ? ਆਹ ਚੰਗਾ ਮਾੜਾ ਮੈਨੂੰ ਸੁਣਾਉਣੀ ਆ?
ਆ ਵੇ ਜਾ ਲਾਗੋਂ ਚੱਲ ਜਾ, ਸਾਡਾ ਸਿਰ ਨਾ ਪੜਵਾ ਕੇ ਜਾਈ।
ਗੱਲਾਂ ਕਰਦੀ ਆ।
ਨਹੀਂ ਕੁੜੀ ਦੇ ਹੁੰਦਿਆਂ ਕਿੱਦਾਂ ਬੋਲਣ ਡਏ ਜੇ, ਏਦਾਂ ਹੀ ਉਹਦਾ ਝਾਕਾ ਲੱਥ ਜਾਣਾ।
ਉਹ ਜੇ ਉਹ ਕਹਿੰਦੀ ਆ ਵੀ ਮੈਨੂੰ ਚਾਰ ਜਮਾਤਾਂ ਪੜ੍ਹ ਲੈਣ ਦੋ ਤੇ ਪੜ੍ਹਨ ਦੇ ਹਾਂ, ਕੀ ਹੋ ਚੱਲਿਆ ਤੈਨੂੰ?
ਜਮਾਨੇ ਪਤਾ ਕਿੰਨੇ ਮਾੜੇ, ਮੈਨੂੰ ਡਰ ਲੱਗਦਾ ਵਾ।
ਉਹ ਜ਼ਮਾਨਿਆਂ ਦੀ ਛੱਡ।
ਬਸ ਠੀਕ ਹੈ ਚਾਚੀ ਜੀ।
ਲੈ ਨਵ ਆਈ ਆ।
ਤੇ ਹੋਰ ਮੈਂ ਤੇ ਆਉਣਾ ਹੀ ਸੀ। ਉਦਾਂ ਤੇ ਤੁਸੀਂ ਬੜੀਆਂ ਗੱਲਾਂ ਕਰਦੇ ਹੋ ਕਿ ਤੂੰ ਮੇਰੀ ਧੀ ਆ, ਮੈਂ ਤੇਰੇ ਵਾਸਤੇ ਆਹ ਕਰ ਦੂੰਗੀ, ਉਹ ਕਰ ਦੂੰਗੀ। ਇੱਕ ਕੰਮ ਕਿਹਾ ਤੁਹਾਡੇ ਤੋਂ ਉਹ ਹੀ ਨਹੀਂ ਹੋਣ ਡਿਆ।
ਹਾਏ ਹਾਏ ਸਾਹ ਲੱਲਾ ਮਾਸਾ, ਪਾਣੀ ਲਿਆਵਾਂ ਤੇਰੇ ਵਾਸਤੇ?
ਪਾਣੀ ਨਹੀਂ ਮੈਂ ਪੀਣਾ ਹੈਗਾ, ਮੈਂ ਤੁਹਾਨੂੰ ਜਿਹੜਾ ਕੰਮ ਕਿਹਾ ਸੀ ਉਹ ਕੀਤਾ ਜੇ ਕਿ ਨਹੀਂ?
ਤੂੰ ਨਾਰਾਜ਼ ਕਾਹਤੋਂ ਹੁੰਨੀ ਆ? ਤੂੰ ਤੇ ਗੁੱਸੇ 'ਚ ਹੀ ਬੜੀ ਆਈ ਅੱਜ। ਕੋਈ ਗੱਲ ਨਹੀਂ, ਹੌਸਲਾ ਰੱਖ, ਯਕੀਨ ਰੱਖ ਆਪਣੀ ਚਾਚੀ ਤੇ।
ਹੌਸਲਾ ਕੀ ਰੱਖਿਆ, ਘਰਦਿਆਂ ਨੇ ਤੇ ਸਿਰ ਤੇ ਤਲਵਾਰ ਟੰਗੀ ਹੈ ਕਿ ਤੇਰਾ ਰਿਸ਼ਤਾ ਕਰਨਾ ਹੀ ਕਰਨਾ ਵਾ।
ਮੇਰੀ ਗੱਲ ਸੁਣ ਪੁੱਤ,
ਡੈਡੀ ਤੇ ਮੰਨਦੇ ਤੇ ਮੰਮੀ ਬਸ ਸਾਰਿਆਂ ਨੂੰ ਜ਼ੋਰ ਚੜ੍ਹਨ ਦੀ ਪਈ ਇਹਦਾ ਉੱਥੇ ਹੀ ਰਿਸ਼ਤਾ ਕਰਨਾ ਵਾ।
ਇੱਕ ਤੇ ਤੇਰੀ ਜਿਹੜੀ ਮੰਮੀ ਆ ਨਾ, ਮੈਨੂੰ ਇਹਦੀ ਸਮਝ ਨਹੀਂ ਗਈ ਆਉਂਦੀ। ਇਹ ਪਤਾ ਨਹੀਂ ਕਿਉਂ ਇਹੋ ਜਿਹੀਆਂ ਹਰਕਤਾਂ ਕਰਦੀ ਰਹਿੰਦੀ ਆ। ਇੰਨਾ ਨਹੀਂ ਪਤਾ ਬੰਦਾ ਆਪਣੇ ਧੀ ਪੁੱਤ ਦਾ ਸੁੱਖ ਵੇਂਦਾ ਵਾ ਵੀ ਸਾਡਾ ਧੀ ਪੁੱਤ ਤੇ ਖੁਸ਼ ਹੈਗਾ ਕਿ ਨਹੀਂ ਹੈਗਾ।
ਐਵੇਂ
ਉਹਨੇ ਸਿਰਫ ਆਪਣੀਆਂ ਮਰਜ਼ੀਆਂ ਚਲਾ ਛੱਡੀਆਂ ਸਾਰੀ ਉਮਰ।
ਤੁਸੀਂ ਕੀਤਾ ਕੁਛ ਪਤਾ? ਪੁੱਛਿਆ ਜੇ ਕਿਸੇ ਨੂੰ ਕੁਝ?
ਪੁੱਤ ਮੈਂ ਤੇ ਪਤਾ ਸਾਰਾ ਹੀ ਕਰਾਇਆ ਵਾ, ਮੈਂ ਤੇ ਮੁੰਡੇ ਦੀ ਸਿਫਤ ਹੀ ਸੁਣੀ ਸਾਰੇ ਪਾਸਿਆਂ ਤੋਂ। ਤੇ ਬਾਕੀ ਇਹ ਵੀ ਜ਼ਮੀਨ ਭਾਂਡਾ ਵੀ ਹੈਗਾ ਵਾ, ਘਰ ਬਾਰ ਵੀ ਸੋਹਣਾ ਵਾ, ਹੋਰ ਆਪਾਂ ਨੂੰ ਕੀ ਚਾਹੀਦਾ ਪੁੱਤ? ਹੁਣ ਸਿਆਣੇ ਹੋਣ ਤੇਰੇ ਮੰਮੀ ਡੈਡੀ ਤੇ ਚੁੱਪ ਕਰਕੇ ਮੇਰੇ ਆਖੇ ਲੱਗ ਜਾਣ। ਪਰ ਨਾ ਮੇਰੀ ਗੱਲ ਸੁਣ, ਉਹਨੇ ਆਪਣੇ ਘਰ ਗੱਲ ਕੀਤੀ ਕਿਸੇ ਨਾਲ?
ਮੈਂ ਤੁਹਾਨੂੰ ਦੱਸਿਆ ਸੀ ਕਿ ਉਹਨਾਂ ਨੇ ਗੱਲ ਕੀਤੀ ਆ, ਉਹਨਾਂ ਦੇ ਘਰ ਦੇ ਮੰਨਦੇ ਆ, ਉਹਦੀ ਭੈਣ ਬਾਹਰੋਂ ਆਈ ਆ।
ਅੱਛਾ ਅੱਛਾ ਅੱਛਾ, ਭੈਣ ਭਰਾ ਹੀ ਆ?
ਹਾਂਜੀ, ਭੈਣ ਭਰਾ ਹੀ।
ਤੇ ਮੇਰੀ ਗੱਲ ਸੁਣਾ ਪੁੱਤ, ਜੇ ਭੈਣ ਨਾਲ ਤੇਰੀ ਗੱਲਬਾਤ ਹੋਈ ਆ ਕਦੀ?
ਹੋਈ ਹੈ ਮੇਰੀ ਉਹਨਾਂ ਨਾਲ ਗੱਲ।
ਤੇ ਨੰਬਰ ਹੈਗਾ ਉਹਦਾ?
ਹੈਗਾ ਵਾ, ਲਿਆ ਤੁਹਾਨੂੰ ਮੈਂ ਦਿੰਨੀ ਆ ਲਾ ਕੇ, ਤੁਸੀਂ ਸਿੱਧੀ ਉਹਨਾਂ ਨਾਲ ਹੀ ਗੱਲ ਕਰ ਲਓ।
ਲੈ ਦੇ ਲਾ ਕੇ ਫਿਰ ਮੈਂ ਗੱਲ ਤੇ ਕਰਾਂ।
ਆਹ ਗੱਲ ਸਹੀ ਜੇ, ਹੋਰ ਕਿਸੇ ਨੂੰ ਵਿਚੋਲਾ ਪਾਉਣਾ ਨਾ, ਤੁਸੀਂ ਸਿੱਧਾ ਉਹਨਾਂ ਨਾਲ ਗੱਲ ਕਰੋ। ਹਾਂ।
ਚੱਲ ਕੋਈ ਨੀ, ਤੂੰ ਨੰਬਰ ਲਾ ਕੇ ਦੇ ਮੈਨੂੰ।
ਹੈਲੋ।
ਹੈਲੋ।
ਹੈਲੋ ਪੁੱਤ, ਤੂੰ ਪਿੰਦਰ ਦੀ ਭੈਣ ਬੋਲਦੀ ਆ?
ਹਾਂਜੀ ਹਾਂਜੀ, ਮੈਂ ਪਿੰਦਰ ਦੀ ਭੈਣ ਬੋਲਦੀ ਜੀ, ਤੁਸੀਂ ਕੌਣ?
ਮੈਂ ਪੁੱਤ ਨਵ ਦੀ ਚਾਚੀ ਆ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ, ਠੀਕ ਠਾਕ?
ਹਾਂਜੀ, ਮੈਂ ਵਧੀਆ, ਤੁਸੀਂ ਸੁਣਾਓ ਕਿੱਦਾਂ ਦੇ?
ਬਸ ਪੁੱਤ, ਬਾਕੀ ਤਾਂ ਸਭ ਕੁਝ ਠੀਕ ਹੀ ਆ, ਪਰ ਹੁਣ ਤੈਨੂੰ ਤੇ ਗੱਲ ਸਾਰੀ ਦਾ ਪਤਾ ਲੱਗ ਹੀ ਗਿਆ ਹੋਣਾ ਵਾ।
ਹਾਂਜੀ ਹਾਂਜੀ, ਮੈਨੂੰ ਨਾ ਚਾਚੀ ਜੀ ਦੱਸਿਆ ਸੀਗਾ ਪਿੰਦਰ ਨੇ ਸਾਰਾ ਕੁਛ। ਅਸੀਂ ਤੇ ਆਪ ਸਗੋਂ ਲੱਭਦੇ ਸੀ ਕਿ ਕਿਹਨੂੰ ਵਿੱਚ ਪਾਈਏ, ਕਿਹਦੇ ਨਾਲ ਗੱਲ ਕਰੀਏ। ਚੰਗਾ ਸਗੋਂ ਤੁਸੀਂ ਆਪ ਹੀ ਫੋਨ ਲਾ ਲਿਆ।
ਉਹ ਤੇ ਗੱਲ ਪੁੱਤ ਠੀਕ ਵਾ, ਪਰ ਨਾ ਉਹਦੇ ਘਰ ਰਿਸ਼ਤੇ ਆਉਣ ਡਏ ਆ।
ਹਾਂਜੀ।
ਹੁਣ ਉਹਦੀ ਮੰਮੀ ਜਿਹੜੀ ਆ, ਉਹ ਪਤਾ ਨਹੀਂ ਕਿਹੜਾ ਰਿਸ਼ਤਾ, ਉਹ ਕਹਿੰਦੀ ਮੈਂ ਉੱਥੇ ਰਿਸ਼ਤਾ ਕਰਨਾ ਵਾ।
ਅੱਛਾ।
ਤੇ ਪੁੱਤ ਜਿੰਨਾ ਚਿਰ ਆਪਾਂ ਪਹਿਲ ਨਾ ਕਰਾਂਗੇ ਕੋਈ ਗੱਲ ਦੀ ਜਾਂ ਕਿੱਦਾਂ ਵਾ, ਤੇ ਕਿੱਦਾਂ ਉਹਨਾਂ 'ਚ ਰਿਸ਼ਤਾ ਹੋ ਜਾਊਗਾ?
ਹਾਂਜੀ, ਨਹੀਂ, ਮੈਂ ਤੁਹਾਡੀ ਗੱਲ ਨੂੰ ਬਿਲਕੁਲ ਸਮਝਦੀ ਹਾਂ। ਹੁਣ ਸਾਡੇ ਘਰ ਦਾ ਤੇ ਇਹ ਹਿਸਾਬ ਆ ਕਿ ਹੁਣ ਸਾਡੇ ਮੇਰੇ ਵੀਰ ਨੇ, ਰੁਪਿੰਦਰ ਨੇ ਸਾਨੂੰ ਦੱਸਿਆ ਵਾ, ਤੇ ਅਸੀਂ ਤੇ ਇਹ ਚੀਜ਼ ਸਮਝਦੇ ਹਾਂ ਕਿ ਜਿੱਥੇ ਬੱਚਾ ਚਲੋ ਜਿਹਨੂੰ ਹਨਾ ਉਹਨੂੰ ਪਹਿਲਾਂ ਜਾਣਦਾ, ਉੱਥੇ ਰਿਸ਼ਤਾ ਹੋਏ ਉਹਦਾ।
ਹਮ। ਪਤਾ ਕੀ ਗੱਲ ਆ ਪੁੱਤ, ਤੁਸੀਂ ਜੇ ਪੜ੍ਹੇ ਲਿਖੇ, ਤੁਸੀਂ ਸਾਰੀ ਗੱਲ ਨੂੰ ਸਮਝਦੇ ਜੇ, ਠੀਕ ਆ?
ਹਾਂ ਹਾਂਜੀ ਹਾਂਜੀ
ਤੇ ਇਹਦੀ ਜਿਹੜੀ ਮੰਮੀ ਆ ਨਾ ਨਵ ਦੀ, ਇਹ ਥੋੜੀ ਜਿਹੀ ਹੋਰ ਹਿਸਾਬ ਦੀ ਆ।
ਹਾਂਜੀ ਹਾਂਜੀ, ਚਲੋ ਉਹ ਵੀ ਆਪਣੇ ਥਾਂ ਸੋਚਦੇ ਹੋਣਗੇ ਕਿ ਚਲੋ ਧੀ ਵਿਆਹੁਣੀ ਆ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡੇ ਘਰ ਨਾ ਰੱਬ ਦਾ ਦਿੱਤਾ ਸਭ ਕੁਝ ਹੈਗਾ ਵਾ, ਮਤਲਬ ਕੋਈ ਕਮੀ ਨਹੀਂ ਆ, ਮਤਲਬ ਤੁਹਾਡੀ ਕੁੜੀ ਨੂੰ ਆਊਗੀ।
ਹਮ।
ਬਸ ਇਹ ਆ ਕਿ ਸਾਡਾ ਬੇਟਾ ਹਜੇ ਪੜ੍ਹਦਾ ਵਾ, ਮਤਲਬ ਹਜੇ ਕੋਈ ਕੰਮ ਤੇ ਨਹੀਂ ਲੱਗਾ, ਇਹ ਗੱਲ ਦਾ ਅਸੀਂ ਕੋਈ ਲੁਕਾ ਨਹੀਂ ਰੱਖਦੇ।
ਲੈ ਦੱਸ, ਫਿਰ ਕੀ ਹੋ ਗਿਆ? ਹੁਣ ਸਾਡੀ ਨਵ ਵੀ ਤਾਂ ਪੜ੍ਹਨ ਡਈ ਆ, ਸਗੋਂ ਇਕੱਠੇ ਪੜ੍ਹਦੇ, ਇੱਕ ਦੂਜੇ ਨੂੰ ਜਾਣਦੇ ਆ। ਚਲੋ ਵਧੀਆ ਗੱਲ ਵਾ, ਵਿਆਹ ਤੇ ਹੋਣਾ ਹੀ ਹੋਣਾ ਵਾ ਹਨਾ, ਤੁਹਾਡੇ ਮੁੰਡੇ ਦਾ ਵੀ ਹੋ ਜਾਣਾ ਤੇ ਸਾਡੀ ਕੁੜੀ ਦਾ ਵੀ ਹੋ ਜਾਣਾ ਵਾ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਤੇ ਇਹ ਚਾਹੁੰਦੀ ਆ ਵੀ ਜੇ ਚੱਲ ਇੱਕ ਦੂਜੇ ਨੂੰ ਪਸੰਦ ਕਰਦੇ ਆ ਤੇ ਕਿਉਂ ਨਾ ਵਿੱਚ ਪੈ ਕੇ ਤੇ ਇਹਨਾਂ ਦਾ ਰਿਸ਼ਤਾ ਕਰਵਾ ਦਈਏ, ਤੇ ਚਲੋ ਵਧੀਆ ਹੋ ਜੇ ਸਾਰਾ ਕੁਛ।
ਹਾਂਜੀ ਹਾਂਜੀ। ਚਲੋ ਫਿਰ ਕੋਈ ਗੱਲ ਨਹੀਂ, ਸਾਡੇ ਵੱਲੋਂ ਤੇ ਹਾਂ ਹੀ ਆ, ਤੁਸੀਂ ਤੋਰੋ ਗੱਲ ਨਾ ਆਪਣੇ ਘਰ ਤੇ ਅਸੀਂ ਰਿਸ਼ਤਾ ਲੈ ਕੇ ਆ ਜਾਂਦੇ ਹਾਂ, ਤੇ ਕੋਈ ਗੱਲ ਹੀ ਨਹੀਂ ਹੈਗੀ। ਬਸ ਇਹੋ ਹੀ ਗੱਲ ਅਸੀਂ ਅਸੀਂ ਇਹ ਚੀਜ਼ ਚਾਹੁੰਦੇ ਹਾਂ ਕਿ ਜੋ ਵੀ ਹੋਏ ਨਾ ਚਾਚੀ, ਸਾਰਾ ਖੁਸ਼ੀ ਖੁਸ਼ੀ ਹੋਵੇ, ਉਹ ਵੀ ਖੁਸ਼ ਹੋਣ ਤੇ ਅਸੀਂ ਵੀ ਖੁਸ਼ ਹੋਈਏ।
ਚੱਲ ਕੋਈ ਨਹੀਂ, ਮੈਂ ਫਿਰ ਨਾ ਜਾਨੀ ਆ ਉਧਰ ਤੇ ਮੈਂ ਗੱਲ ਕਰਕੇ ਆਉਣੀ ਭਾਜੀ ਭੈਣ ਜੀ ਦੇ ਨਾਲ ਵੀ ਕੀ ਕਹਿੰਦੇ ਆ ਗਾੜੀਓ ਹੈਂ।
ਹਾਂਜੀ ਹਾਂਜੀ ਹਾਂਜੀ, ਨਹੀਂ, ਤੁਸੀਂ ਤੋਰੋ ਗੱਲਬਾਤ, ਸਾਡੇ ਘਰ ਵਿੱਚ ਕੋਈ ਕਮੀ ਨਹੀਂ ਆ, ਮਤਲਬ ਸਾਰਾ ਤੁਹਾਡੀ ਕੁੜੀ ਨੂੰ ਪੂਰਾ ਸੁੱਖ ਮਿਲੂਗਾ, ਮੁੰਡਾ ਕੁਛ ਨਹੀਂ ਖਾਂਦਾ ਪੀਂਦਾ, ਇਹ ਚੀਜ਼ ਦੀ ਗਰੰਟੀ ਮੇਰੀ ਆ।
ਬਸ ਬਸ ਪੁੱਤ, ਸਾਨੂੰ ਇਹੋ ਹੀ ਕੁਛ ਚਾਹੀਦਾ ਵਾ। ਤੇ ਹੁਣ ਵੇਖ ਲਾ, ਗਰੰਟੀ ਤੇਰੀ ਆ ਕਿ ਮੁੰਡਾ ਕੁਛ ਖਾਂਦਾ ਪੀਂਦਾ ਨਾ ਹੋਵੇ।
ਹਾਂਜੀ। ਨਹੀਂ ਨਹੀਂ, ਤੁਸੀਂ ਫਿਕਰ ਨਾ ਕਰੋ, ਬਸ ਤੁਸੀਂ ਕੁੜੀ ਦੇ ਮਾਂ ਪਿਓ ਨੂੰ ਮਨਾਓ, ਕਿਉਂਕਿ ਉਹ ਮੰਨੇ ਤੇ ਸਾਰਾ ਕੁਝ ਹੋਏ ਨਾ, ਕਿਉਂਕਿ ਮਾਂ ਪਿਓ ਸਭ ਤੋਂ ਪਹਿਲਾਂ ਹੁੰਦੇ ਆ।
ਕੋਈ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਮਾਂ ਪਿਓ ਨੂੰ ਮਨਾਉਂਦੇ ਆ ਹੁਣ ਆਪਾਂ ਹੈਂ।
ਹਾਂਜੀ, ਚਲੋ ਠੀਕ ਆ, ਦੱਸਿਓ ਫਿਰ ਤੁਸੀਂ।
ਹਾਂ ਹਾਂ, ਚੰਗਾ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਚਾਚੀ ਜੀ। ਹਾਂਜੀ, ਠੀਕ ਹੈ, ਓਕੇ।
ਓਕੇ।
ਕੀ ਆਂਦੇ ਨੇ?
ਪੁੱਤ, ਮੈਨੂੰ ਤਾਂ ਉਹਦੀ ਭੈਣ ਦਾ ਸੁਭਾਅ ਬਹੁਤਾ ਹੀ ਚੰਗਾ ਲੱਗਾ। ਇੰਨੇ ਵਧੀਆ ਤਰੀਕੇ ਨਾਲ ਉਹਨੇ ਗੱਲ ਕੀਤੀ। ਪੜ੍ਹਿਆ ਲਿਖਿਆ ਬੰਦਾ ਪੜ੍ਹਿਆ ਲਿਖਿਆ ਹੁੰਦਾ ਵਾ। ਵੇਖ ਲਾ, ਉਹ ਸਮਝਦੇ ਆ ਇਸ ਚੀਜ਼ ਨੂੰ ਵੀ ਚਲੋ ਕਿਸੇ ਨੂੰ ਪਸੰਦ ਕਰਨਾ ਕੋਈ ਮਾੜੀ ਗੱਲ ਤੇ ਹੈ ਨਹੀਂ, ਹਨਾ।
ਤੇ ਕੀ ਕਹਿੰਦੇ ਨੇ, ਮੈਨੂੰ ਇਹ ਚੀਜ਼ ਦੱਸੋ।
ਉਹ ਕਹਿੰਦੀ ਆ ਵੀ ਸਾਡੇ ਘਰ ਸਾਰੇ ਖੁਸ਼ ਵਾ ਤੇ ਸਾਰੇ ਚਾਹੁੰਦੇ ਆ ਕਿ ਜਿੱਥੇ ਸਾਡਾ ਮੁੰਡਾ ਚਾਹੁੰਦਾ ਉੱਥੇ ਵਿਆਹ ਹੋਵੇ ਇਹਦਾ। ਤੇ ਬਾਕੀ ਆਂਦੀ ਵੀ ਤੁਸੀਂ ਉਹਨਾਂ ਦੇ ਘਰ ਜਾ ਕੇ ਉਹਨਾਂ ਨਾਲ ਗੱਲ ਕਰੋ, ਫਿਰ ਅਸੀਂ ਆਪੇ ਹੀ ਆ ਜਾਂਗੇ।
ਚਲੋ ਫਿਰ ਤੁਸੀਂ ਕਰੋ ਮੰਮੀ ਡੈਡੀ ਹੁਣਾਂ ਨਾਲ ਗੱਲ, ਫਿਰ ਤੁਸੀਂ ਕੀ ਸੋਚਣ ਦੇ ਹੋ?
ਕੋਈ ਨਹੀਂ ਪੁੱਤ, ਮੈਂ ਤਾਂ ਪੁੱਤ ਗੱਲ ਕਰ ਲੂੰਗੀ, ਪਰ ਸਿਰਫ ਤੇਰੀ ਮੰਮੀ ਦਾ ਥੋੜਾ ਡਰ ਮਾਰਦਾ ਵਾ।
ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਤੁਸੀਂ ਉਹਨਾਂ ਨਾਲ ਗੱਲ ਕਰਨੀ ਨਹੀਂ ਹੈ, ਤੇ ਜੇ ਗੱਲ ਕਰਨੀ ਵੀ ਹੋਊਗੀ, ਡੈਡੀ ਤੇ ਮੰਮੀ ਨੂੰ ਇਕੱਠੇ ਬਿਠਾ ਕੇ ਗੱਲ ਕਰਿਓ। ਮੰਮੀ ਨੇ ਤੇ ਸੁਣਨੀ ਨਹੀਂ ਗੱਲ, ਡੈਡੀ ਫਿਰ ਵੀ ਸਮਝ ਲੈਂਦੇ ਨੇ।
ਇੱਕ ਵਾਰੀ ਨਾ ਤੇਰੇ ਚਾਚੇ ਨਾਲ ਗੱਲ ਕਰਾਂ। ਮੈਂ ਤੇਰੇ ਚਾਚੇ ਨੂੰ ਦੱਸਾਂ ਪਹਿਲਾਂ ਵੀ ਮੇਰੀ ਉਹਦੀ ਭੈਣ ਨਾਲ ਗੱਲ ਹੋਈ ਆ।
ਚਾਚੇ ਨਾਲ ਹੀ ਕਰ ਲਓ। ਤੇ ਤੁਸੀਂ ਫਿਰ ਇੱਦਾਂ ਕਰ ਲਓ।
ਆਹੋ, ਤੇ ਫਿਰ ਅਸੀਂ ਦੋਵੇਂ ਜੀ ਜਾਵਾਂਗੇ। ਠੀਕ ਆ ਨਾ? ਤੇ ਭਾਜੀ ਵੀ ਬੈਠੇ ਹੋਣਗੇ ਤੇ ਜਿਹੜਾ ਤੇਰੀ ਮੰਮੀ ਦੇ ਮੂੰਹ 'ਚ ਨਾ ਨਿਕਲੇ ਹੀ ਨਾ, ਕੰਮ ਹੀ ਪੱਕਾ ਕਰੀਏ।
ਚਲੋ ਫਿਰ ਜਿੱਦਾਂ ਵੀ ਕਰਨਾ ਨਾ ਹੁਣ ਤੁਸੀਂ ਕਰਨਾ ਜੇ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਯਕੀਨ ਰੱਖ ਆਪਣੀ ਚਾਚੀ ਤੇ, ਵੇਖੀ ਜਾ ਮੈਂ ਕਿੱਦਾਂ ਸਾਰੇ ਕੰਮ ਠੀਕ ਕਰਨੀ ਆ।
ਚਲੋ ਫਿਰ ਠੀਕ ਹੈ, ਹੁਣ ਮੈਂ ਚੱਲਦੀ ਹਾਂ। ਮੈਨੂੰ ਤੇ ਗੁੱਸਾ ਹੀ ਬੜਾ ਸੀ ਤੁਹਾਡੇ ਤੇ ਵੀ ਹਾਂ ਕਰਕੇ ਤੇ ਮੁੜ ਕੇ ਤੁਸੀਂ ਕਿਸੇ ਪਾਸੇ ਤੁਰਨ ਹੀ ਨਹੀਂ ਦੇ।
ਐਵੇਂ ਗੁੱਸੇ ਨਾ ਕਰਿਆ ਕਰ, ਚੰਗਾ? ਕੋਈ ਗੱਲ ਨਹੀਂ, ਫਿਕਰ ਨਾ ਕਰ, ਉੱਥੇ ਵਿਆਹ ਕਰਾਉਂਗੀ ਤੇਰਾ ਮੈਂ।
ਚਲੋ ਠੀਕ ਹੈ, ਫਿਰ ਮੈਂ ਹੁਣ ਜਾਂਦੀ ਹਾਂ।
ਚੱਲ ਠੀਕ ਆ। ਚੱਲ ਸਾਰਾ ਕੁਝ ਵਧੀਆ ਵਾ, ਹੋਰ ਇਹਨਾਂ ਨੂੰ ਕੀ ਚਾਹੀਦਾ ਵਾ? ਐਵੇਂ ਜਾਣ ਕੇ ਪੰਗੇ ਪਾਈ ਜਾਂਦੇ ਕੋਈ ਨਾ ਕੋਈ। ਮਨਜਿੰਦਰ ਨਾਲ ਗੱਲ ਕਰਨੀ ਆ, ਇਹਨਾਂ ਨੇ ਮੇਰੀ ਗੱਲ ਸਮਝ ਲੈਣੀ ਆ।
ਸਨੀ ਪੁੱਤ, ਕਿੱਥੋਂ ਆਇਆ ਵਾਂ?
ਹਾਂਜੀ। ਮੈਂ ਮੰਮੀ ਅੱਡੇ ਤੇ ਗਿਆ ਹਾਂ, ਉਹ ਰੀਚਾਰਜ ਖਤਮ ਹੋਇਆ ਸੀਗਾ ਤੇ ਫੋਨ ਤੋਂ ਨਹੀਂ ਡਿਆ, ਤੇ ਮੈਂ ਚੱਲ ਅੱਡੇ ਤੋਂ ਕਰਾ ਲਿਆਉਣਾ ਵਾ।
ਹਾਂ, ਅੱਛਾ ਅੱਛਾ। ਤੇ ਪੁੱਤ ਤੂੰ ਮੈਨੂੰ ਦੱਸ ਕੇ ਜਾਣਾ, ਮੇਰੇ ਤਾਂ ਆਪ ਫੋਨ 'ਚੋਂ ਪੈਸੇ ਮੁੱਕੇ।
ਮੇਰੇ ਯਾਦ ਨਹੀਂ ਰਿਹਾ ਤੇ ਤੁਸੀਂ ਵੀ ਮੈਨੂੰ ਯਾਦ ਨਹੀਂ ਕਰਾਇਆ। ਕੋਈ ਨਹੀਂ, ਮੈਂ ਕੱਲ੍ਹ ਕਰਵਾ ਦੂੰਗਾ। ਜੇ ਕੋਈ ਜ਼ਰੂਰੀ ਫੋਨ ਕਰਨਾ ਤੁਸੀਂ ਮੇਰੇ ਫੋਨ ਤੋਂ ਕਰ ਲਿਓ।
ਚੱਲ ਕੋਈ ਚੱਲ ਕੋਈ ਨੀ, ਕੱਲ ਨੂੰ ਪਵਾ ਦੀ ਪੈਸੇ।
ਆਹੋ। ਅੱਛਾ ਮੰਮੀ, ਮੇਰੀ ਗੱਲ ਸੁਣੋ, ਕੱਲ੍ਹ ਛੁੱਟੀ ਆ ਮੈਨੂੰ।
ਆਹੋ।
ਤੇ ਕੱਲ੍ਹ ਅਸੀਂ ਜਾਣਾ ਸੀ ਉਹਦੀ ਸਰਨ ਦੀ ਭੂਆ ਕੋਲ।
ਕਿਉਂ, ਕੀ ਗੱਲ?
ਤੇ ਉਦਾਂ ਹੀ ਕਿਤੇ ਕਹਿਣ ਡਈ, ਉਹਨੂੰ ਫੋਨ ਕੀਤਾ ਸੀਗਾ।
ਪੁੱਤ ਮੇਰੀ ਗੱਲ ਸੁਣ, ਧਿਆਨ ਨਾਲ ਸੁਣੀਦਾ, ਤੇਰੀ ਮੈਂ ਮਾਂ ਵਾਂ, ਤੇਰਾ ਮਾੜਾ ਨਹੀਂ ਸੋਚਣਾ।
ਤੇ ਮੈਂ ਚੱਲ ਹੋ ਆਉਂਦੇ ਆ।
ਜਦੋਂ ਉਹਦਾ ਵਿਆਹ ਕੀਤਾ ਇੱਕ ਵਾਰੀ ਇਹਦੀ ਭੂਆ ਨਹੀਂ ਆਈ, ਇਹ ਗਈ ਆ, ਤੂੰ ਵੀ ਗਿਆ, ਸੋਹਣੇ ਕੱਪੜੇ ਬਣਾ ਕੇ ਦਿੱਤੇ ਸਾਰੇ ਟੱਬਰ ਦੇ। ਉਹ ਭਲਾ ਕਿਹੜੀ ਗੱਲੋਂ ਨਹੀਂ ਆਈ? ਉਹਨੂੰ ਇਹ ਹੀ ਵੀ ਮੈਂ ਇਹਦਾ ਵਿਆਹ ਕਰਤਾ ਵਾ, ਹੁਣ ਜਾਵਾਂਗੀ, ਮੇਰੇ ਸਿਰ ਤੇ ਭਾਰ ਵਾ, ਨਾਲੇ ਕੱਪੜਾ ਲੀੜਾ ਦੇਣਾ ਪਊ। ਚੁੱਪ ਕਰਕੇ ਤੇ ਬੈਠਾ ਰਹੋ। ਇਹ ਨਹੀਂ ਹੁੰਦਾ ਵੀ ਜਦੋਂ ਉਹ ਕਵੇ ਤੂੰ ਉਸੇ ਵੇਲੇ ਭੱਜ ਪਿਆ ਕਰ। ਉਹਦਾ ਨਹੀਂ ਫਰਜ਼ ਬਣਦਾ ਵੀ ਤੇਰੀ ਭਤੀ ਲੱਗਦੀ ਆ, ਸਿਰ ਚੁੱਕ ਕੇ ਤੂੰ ਉਹਦਾ ਸਾਕ ਲਿਆਂਦਾ ਤੇ ਹੁਣ ਤੂੰ ਉਹਦੀ ਬਾਤ ਹੀ ਨਹੀਂ ਪੁੱਛੀ ਹੈਗੀ।
ਵੈਸੇ ਗੱਲ ਤੇ ਮੰਮੀ ਸਹੀ ਆ, ਆਉਣਾ ਤੇ ਵੈਸੇ ਉਹਨੂੰ ਚਾਹੀਦਾ ਸੀਗਾ।
ਉਹ ਆਈ ਆ? ਮੈਂ ਕਿਹਾ ਮੈਂ ਕਹਿਣਾ ਨਹੀਂ ਤੇ ਪਰ ਮੈਂ ਫੇਰ ਹੁਣ ਤੂੰ ਫੇਰ ਕਹਿਣ ਜਾਣ ਵੱਲੋਂ ਡਿਆ ਕਹਿਣ ਤੇ ਇਹਨੇ ਫੇਰ ਤੈਨੂੰ ਲੈ ਕੇ ਤੁਰ ਪੈਣਾ, ਇਹਨੇ ਜਾਣਾ ਉੱਥੇ ਫੇਰ ਖਰਚਾ ਕਰ ਆਉਣਾ।
ਉਹ ਤੇ ਨਹੀਂ ਆਈ।
ਅਗਲੀ ਨੇ ਸਾਰਾ ਕੁਝ ਲਈ ਜਾਂਦੀ ਆ, ਉਹਨੂੰ ਇਹ ਵਾ ਵੀ ਜਾਊਂਗੀ ਤੇ ਮੈਨੂੰ ਭਤੀ ਵਾਸਤੇ ਕੋਈ ਖੜਨਾ, ਨਾਲੇ ਉਹਨੂੰ ਮੇਰੇ ਵਾਸਤੇ ਵੀ ਕੁਛ ਨਾ ਕੁਛ ਲਿਆਉਣਾ ਪੈਣਾ, ਆਖਣਾ ਸੱਸ ਵਾ। ਤੇ ਚੁੱਪ ਕਰਕੇ ਤੇ ਘਰ ਬਹਿ ਜਾ, ਆਪਣਾ ਘਰ ਹੀ ਕੰਮ ਆਉਂਦਾ ਹੁੰਦਾ।
ਹੂੰ।
ਚੱਲ ਕੋਈ ਗੱਲ ਨਹੀਂ, ਮੈਂ ਤੇ ਇਹ ਗੱਲ ਸੋਚੀ ਨਹੀਂ ਵੈਸੇ।
ਸੋਚੀ ਦੀ ਇਹੋ ਜਿਹੀਆਂ ਗੱਲਾਂ।
ਤੇ ਵੈਸੇ ਮੈਨੂੰ ਉਹ ਕਹਿਣ ਡਈ ਸੀਗੀ।
ਹਾਂ।
ਤੇ ਚੱਲ ਕੋਈ ਨਹੀਂ, ਵੈਸੇ ਮੈਂ ਕਰ ਦਿੰਦਾ ਫਿਰ ਮਨਾ।
ਆਹ ਉਹਨੂੰ ਸੁਣਾ ਦੇ ਦੀ, ਆਖੀ ਨਹੀਂ ਅਜੇ ਨਹੀਂ ਟਾਈਮ, ਜਦੋਂ ਟਾਈਮ ਹੋਊ ਮੈਂ ਤੈਨੂੰ ਦੱਸਦਾ।
ਆਹੋ, ਚਲੋ ਕੋਈ ਨਹੀਂ, ਮੈਂ ਆਪਣੇ ਹਿਸਾਬ ਨਾਲ ਕਰ ਲੈਣਾ ਗੱਲ।
ਆਹੋ, ਤੂੰ ਮੇਰਾ ਵੀ ਨਾ ਨਾਂ ਲਈ ਆਪਣੇ ਤੌਰ ਤੇ, ਆਖੀ ਅਜੇ ਤੇ ਮੇਰਾ ਟਾਈਮ ਹੀ ਨਹੀਂਗਾ।
ਆਹੋ, ਕੋਈ ਗੱਲ ਨਹੀਂ।
ਹਾਂ, ਚੱਲ ਠੀਕ ਆ ਪੁੱਤ।
ਚੱਲ ਠੀਕ ਆ।
ਚੱਲ ਹਾਂ, ਤੈਨੂੰ ਤਾਂ ਬਸ ਭੂਆ ਹੀ ਚਾਹੀਦੀ ਆ, ਭੂਆ ਭੂਆ ਗੁਣ ਗਾਉਂਦੀ ਰਹਿੰਦੀ ਆ, ਘਰ ਦਾ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।